ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਅੱਜ ਤੁਹਾਨੂੰ ਅਸ਼ਵਗੰਧਾ ਅਸਲੀ ਕੀ ਚੀਜ਼ ਹੁੰਦਾ ਹੈ, ਇਹਦੇ ਬਾਰੇ ਜਾਣਕਾਰੀ ਦੇਵਾਂਗੇ, ਕਿਉਂਕਿ ਆਪਾਂ ਨੇ ਵੀਡੀਓ ਪਹਿਲਾਂ ਵੀ ਪਾਈ ਸੀ, ਪਰ ਇਹ ਬਣਦਾ ਕਿਵੇਂ ਹੈ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਘੱਟੋ ਘੱਟ ਇਹ 1.5 ਸਾਲ ਦਾ ਬੂਟਾ ਹੈ। ਦੇਖੋ ਬਾਈ ਜੀ,
ਦਾਤੀ ਲੈ ਕੇ ਇਹਨੂੰ ਉੱਪਰੋਂ ਚੰਗੀ ਤਰ੍ਹਾਂ ਵੱਢ ਲਓ ਬਾਈ ਜੀ, ਤੇ ਬਹੁਤ ਹੀ ਵਧੀਆ ਚੀਜ਼ ਤੁਹਾਨੂੰ ਦਿਖਾਵਾਂਗੇ।
ਇਹਨੂੰ ਵੱਢ ਲਓ ਬਾਈ ਜੀ। ਵੱਢ ਕੇ ਉਦੋਂ ਬਾਅਦ ਕੀ ਹੈ, ਇਹਨੂੰ ਆਪਾਂ ਨੇ ਪੱਟਣਾ ਹੈ। ਆਹ ਚੀਜ਼ ਹੈ ਬਾਈ ਜੀ, ਜਿਹਨੂੰ ਅਸ਼ਵਗੰਧਾ ਕਹਿੰਦੇ ਨੇ, ਅਸਲੀ ਅਸ਼ਵਗੰਧਾ ਪੱਟਿਆ ਗਿਆ। ਆਹ ਚੀਜ਼ ਅਸ਼ਵਗੰਧਾ ਹੈ। ਇਹਨੂੰ ਸੁਕਾ ਕੇ ਚੰਗੀ ਤਰ੍ਹਾਂ ਟੁਕੜੇ ਕਰਕੇ ਮਿਕਸੀ 'ਚ ਕਰ ਲਓ। ਇਹਨੂੰ ਕਹਿੰਦੇ ਨੇ ਅਸਲੀ ਅਸ਼ਵਗੰਧਾ। ਇਹਨੂੰ ਚੰਗੀ ਤਰ੍ਹਾਂ ਧੋ ਲਓ, ਜਿਹੜੇ ਵੀ ਤੁਸੀਂ ਨੇ ਇਸਤੇਮਾਲ ਕਰਨੇ ਨੇ ਸੰਦ, ਜਿਵੇਂ ਇਹ ਹੋ ਗਿਆ, ਤੇ ਅਸ਼ਵਗੰਧਾ ਦੀਆਂ ਜੜ੍ਹਾਂ ਚੰਗੀ ਤਰ੍ਹਾਂ ਧੋ ਲਓ ਐਨ।